ਜਿਹੜੇ ਫਸਲ ਖਰਾਬ ਹੋਈ ਹੈ ਉਹਦੇ ਜਿਹੜੇ ਚੈੱਕ ਉਹਦੀ ਲੈਟਰ ਜਿਹੜੀਆਂ 594 ਕਿਸਾਨਾਂ ਨੂੰ ਦਿੱਤੀਆਂ ਜਿਹੜੇ 15 ਪਿੰਡ ਸੀ ਉਹਨਾਂ ਦੇ ਅੱਜ ਅਸੀਂ 2 ਕਰੋੜ 9 ਲੱਖ ਦੇ ਚੈੱਕ ਜਿਹੜੇ ਅੱਜ ਦਿੱਤੇ ਆ ਜਿਹੜੇ ਸ਼ਾਮ ਤੱਕ ਕਿਸਾਨਾਂ ਦੇ ਅਕਾਊਂਟ ਦੇ ਵਿੱਚ ਚੱਲ ਜਾਣਗੇ ਅਸੀਂ ਬਸ ਹਰ ਹਫ਼ਤੇ ਪਿਛਲੇ ਹਫ਼ਤੇ 8 ਪਿੰਡਾਂ ਦੇ ਕਿਸਾਨ ਸੀ ਅੱਜ 15 ਬਨਾਂ ਦੇ ਅਸੀਂ ਹਰ ਹਫ਼ਤੇ ਇੱਕ ਫੰਕਸ਼ਨ ਇੱਥੇ ਹੀ ਕਰਦੇ ਇੱਥੇ ਕਰਕੇ ਅਸੀਂ ਜਿਹੜਾ ਜਿੰਨੇ ਵੀ ਸਾਡੇ ਚਾਹ ਕਿਸੇ ਦੇ ਮਕਾਨਾਂ ਦਾ ਮੌਜਾ ਚਾਹ ਕਿਸੇ ਦੇ ਫਸਲਾਂ ਦਾ ਚਾਹ ਕਿਸੇ ਦੇ ਡੰਗਾਂ ਦਾ ਡੰਗਾਂ ਦਾ ਸ਼ਾਇਦ ਖਤਮ ਹੋ ਗਿਆ ਤੇ ਚਲਾ ਗਿਆ ਸਾਰਾ ਇਹ ਦੋ ਬਾਅਦ ਜਿਹੜੇ ਅਸੀਂ ਲਗਾਤਾਰ ਬੰਨ ਰਹੇ ਆ ਉਹਦਾ ਸਾਡੀ ਕੋਸ਼ਿਸ਼ ਇਹ ਹੈ ਕਿ ਪਹਿਲੀ ਗੱਲ ਤਾਂ ਐਸੇ ਮਹੀਨੇ ਦੀ ਖਤਮ ਹੋ ਜਾਏ ਨਹੀਂ ਤੇ ਅਗਲੇ ਮਹੀਨੇ ਤੱਕ ਅਸੀਂ ਸਾਰਾ ਮੌਜਾ ਦਾ ਕੰਮ ਇਹਦਾ ਖਤਮ ਕਰੀਏ ਮੇਰੀ ਤੁਹਾਡੇ ਥੂ ਕਿਸਾਨ ਭਰਾਵਾਂ ਨੂੰ ਬੇਨਤੀ ਆ ਹਰ ਭੀੜ ਭਰਾਵਾਂ ਨੂੰ ਬੇਨਤੀ ਆ ਕਿ ਜੇ ਕਿਸੇ ਦਾ ਮੌਜਾ ਨਹੀਂ ਲਿਖਿਆ ਗਿਆ ਜੇ ਕਿਤੇ ਪਰਵਾਹੀ ਨਹੀਂ ਗਿਆ ਗਲਤੀ ਨਾਲ ਜੇ ਕੁਝ ਮਿਸਟੇਕ ਹੋਈ ਹੈ ਤੇ ਉਹ ਤੁਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਆ ਕੇ ਉਹਨੂੰ ਠੀਕ ਕਰੋ ਅਸੀਂ ਹਰ ਬੰਦੇ ਨੂੰ ਮੁਕੰਤੀ ਸਭ ਦੀ ਰਹਿਤ ਹੈ ਕਿ ਹਰ ਬੰਦੇ ਨੂੰ ਮਾਜਾ ਜਿਹੜਾ ਮਿਲਣਾ ਜਿੱਦਾਂ ਵੀ ਜਿੰਨਾ ਵੀ ਨੁਕਸਾਨ ਹੋਵੇ ਉਹਦੇ ਹਿਸਾਬ ਨਾਲ ਅਸੀਂ ਮਾਜਾ ਜਿਹੜਾ ਬਣਾ ਬਣਾ ਦੇ ਆਂ ਔਰ ਜੇ ਉਹਨਾਂ ਨੂੰ ਕੋਈ ਪਟਵਾ ਦੀ ਜਾਂ ਕੋਈ ਅਫਸਰ ਤੰਕਾ ਦਾ ਉਹ ਵੀ ਆ ਕੇ ਦੱਸਣ ਇਸ ਕਰਕੇ ਕਿ ਹਰ ਇੱਕ ਨੂੰ ਮਾਜਾ ਮਿਲ ਜਾਵੇ ਮੁਰ ਕੇ ਕੱਲ ਨੂੰ ਲੱਗੇ ਲੋ ਜੀ ਸਾਡੇ ਦੇ ਪਰਿਵਾਰੀ ਦੇ ਆ ਖਾਤਾ ਜੀ ਫਲਾਣੇ ਦੇ ਆ ਖਾਤਾ ਜੀ ਸੋ ਮੇਰੀ ਸਭ ਨੂੰ ਬੇਨਤੀ ਆ ਕਿ ਹੌਣ ਆਪਣਾ ਲਿਖ ਕੇ ਦਿਓ ਅਗਲੇ ਹਫਤੇ ਆਪਾਂ ਫਿਰ ਜਿਹੜਾ ਇੰਨੇ ਪਿੰਡਾਂ ਦੇ ਲਗਭਗ ਸਨਾਂ ਦਾ ਮਾਜਾ ਜਿਹੜਾ ਜਿਉਂ-ਜਿਉਂ ਤਿਆਰ ਹੋਈ ਜਾਂਦੇ ਚੈੱਕ ਪੋਟ ਤੋਂ ਅਸੀਂ ਕਾਲ ਕਰੀ ਜਾਂਦੇ ਆ ਸਭ ਨੂੰ ਜਿਹੜਾ ਅਸੀਂ ਦਿਆ